ਘਰ ਹੁੰਦਾ ਰਤਨ ਪਦਾਰਥ ਭੂਖੇ।
ਸਾਧ ਸੰਗਤ ਜੀ, ਘਰ 'ਚ ਹੁੰਦੇ ਆ ਰਤਨ ਪਦਾਰਥ ਦੇ ਭੁੱਖੇ ਹੈ।
ਇੱਕ
ਜਿਵੇਂ ਸਾਧ ਸੰਗਤ ਜੀ, ਇੱਕ ਸ਼ਾਹੂਕਾਰ ਦਾ ਲੜਕਾ ਸੀ, ਉਹਦਾ ਜਦੋਂ ਪਿਤਾ ਗੁਜ਼ਰਨ ਲੱਗਾ, ਕਹਿਣ ਲੱਗਾ, ਪੁੱਤਰ ਜੇ ਤੈਨੂੰ ਲੋੜ ਪਵੇ ਇੱਕ ਤਾਂ ਮਿੱਠਾ ਖਾਇਆ ਕਰੀ, ਇੱਕ ਛਾਵੇਂ ਛਾਵੇਂ ਦੁਕਾਨ ਜਾਇਆ ਕਰੀ, ਇੱਕ ਗਾਹਕ ਆਏ ਨੂੰ ਮੋੜਿਆ ਅਤੇ ਅੱਗੇ ਤੇਰਾ ਧਨ ਮੁੱਕ ਜੇ ਤਾਂ ਥੰਮ ਸ਼ਾਹ ਕੋਲੋਂ ਲੈ ਲਈ, ਤੇ ਜੇ ਤੇਰਾ ਸਭ ਖਜ਼ਾਨਾ ਮੁੱਕ ਜੇ ਸਵਾ ਪੈਰ ਦਿਨ ਤੇਰੇ ਮਸੀਤ ਹੇਠੋਂ ਕੱਟ ਲਈ।
ਕਹਿੰਦੀ ਚੁੱਪ ਨਹੀਂ ਮੈਂ
ਇਹ ਸਿੱਖਿਆ ਦੇ ਕੇ ਪੁੱਛ ਨਾ ਸਕਿਆ ਪਿਤਾ ਨੂੰ ਵੀ ਕੀ ਕੀ ਕੰਮ ਕਰਾਂ। ਉਹ ਇੰਨੀ ਗੱਲ ਤਾਂ ਸੁਣ ਲਈ ਤੇ ਉਹ ਗੁਜ਼ਰ ਗਿਆ ਪਿਤਾ। ਜੋ ਗੁਜ਼ਰ ਗਿਆ ਮਗਰੋਂ ਉਹ ਕੰਗਾਲ ਹੋ ਗਿਆ। ਉਸ ਨੂੰ ਕਿਹਾ ਸੀ ਮਿੱਠਾ ਖਾਇਆ ਕਰੀ, ਮਿੱਠੇ ਖਾਣ ਦੇ ਥਾਂ ਮਿੱਠੇ ਭੋਜਨ ਹੀ ਬਣਾ ਕੇ ਰੋਜ਼ ਖਾਇਆ ਕਰੇ। ਸਰੀਰ ਰੋਗੀ ਹੋ ਗਿਆ। ਇਸ ਪ੍ਰਕਾਰ ਮਿੱਠਾ ਖਾਂਦੇ ਦਾ ਕੋਈ ਧਨ ਮੁੱਕ ਗਿਆ। ਕੁਝ ਸਾਧ ਸੰਗਤ ਜੀ ਛਾਵੇਂ ਜਾਣ ਵਾਸਤੇ ਸਾਰਾ ਬਾਜ਼ਾਰ ਛੱਤ ਲਿਆ, ਚਾਨਣੀਆਂ ਲਾ ਲਈਆਂ, ਛਾਇਆਵਾਨ ਲਾ ਲਏ, ਇਹ ਤੇ ਪੈਸਾ ਖਰਚ ਕਰਕੇ ਕੁਝ ਧਨ ਉਹ ਖਤਮ ਹੋ ਗਿਆ। ਅਤੇ ਫਿਰ ਥੰਮ ਸ਼ਾਹ ਕੋਲੋਂ ਲੈ ਲਈ, ਥੰਮ ਸ਼ਾਹ ਦਾ ਪਤਾ ਨਹੀਂ ਕਿਹੜਾ ਥੰਮ ਸ਼ਾਹ ਹੈ। ਫਿਰ ਇਸਨੇ ਸਵਾ ਪੈਰ ਦਿਨ ਤੇ ਮਸੀਤ ਮੁਸਲਮਾਨਾਂ ਦੀ ਜਾ ਪੱਟਣੀ ਸ਼ੁਰੂ ਕੀਤੀ, ਮੁਸਲਮਾਨਾਂ ਤੋਂ ਕੁੱਟ ਖਾ ਲਈ। ਫਿਰ ਕੰਗਾਲ ਹੋ ਕੇ ਇਹਦਾ ਪਿਓ ਦੇ ਮਿੱਤਰ ਸੀ ਇੱਕ, ਉਹ ਇਹਨੂੰ ਮਿਲਣ ਵਾਸਤੇ ਆਇਆ। ਕਹਿੰਦਾ ਵੀ ਕੀ ਹਾਲ ਹੈ, ਤੇਰੇ ਪਿਓ ਤਾਂ ਬਹੁਤ ਚੰਗਾ ਧਨ ਪਦਾਰਥ ਸੀ, ਤੂੰ ਕਿਉਂ ਕੰਗਾਲ ਹੋ ਗਿਆ? ਕਹਿੰਦਾ ਮੈਂ ਕੀ ਦੱਸਾਂ, ਪਿਓ ਦੇ ਆਖੇ ਲੱਗ ਕੇ ਮੈਂ ਕੰਗਾਲ ਹੋ ਗਿਆ। ਕਹਿੰਦੇ ਤੈਨੂੰ ਪਿਓ ਨੇ ਕੀ ਕਿਹਾ ਸੀ? ਕਿਹਾ ਸੀ ਕਿ ਮਿੱਠਾ ਖਾਇਆ ਕਰੀਂ। ਕਹਿੰਦੇ ਇਹਦਾ ਮਤਲਬ ਮਿੱਠਾ ਖਾਣਾ ਨਹੀਂ, ਜਦੋਂ ਭੁੱਖ ਲੱਗੇ ਉਦੋਂ ਖਾਇਆ ਕਰੀਂ, ਐਵੇਂ ਅਜੀਰਨ ਨਾ ਕਰ ਛੱਡੀ, ਇਹ ਮਤਲਬ ਸੀ। ਅਤੇ ਦੂਜਾ ਆ ਕੇ ਛਾਵੇਂ ਜਾਇਆ ਕਰੀ। ਛਾਵੇਂ ਕਹਿਣ ਲੱਗਾ, ਕਿਹਾ ਸੀ ਵੀ ਸੂਰਜ ਚੜ੍ਹਦੇ ਤੋਂ ਪਹਿਲਾਂ ਜਾ ਰਿਹਾ ਕਰੀ ਹੱਟੀ 'ਚ, ਇਹ ਗਾਹਕ ਨਾ ਕੋਈ ਮੁੜ ਜੇ, ਤੇ ਤੂੰ ਛਾਵੇਂ ਵਾਸਤੇ ਬਾਜ਼ਾਰ ਹੀ ਛੱਤ ਛੱਡੇ ਤੇ ਚਾਣੀਆਂ ਹੀ ਲਾ ਛੱਡੀਆਂ, ਤੇ ਉਹ ਧਨ ਖਰਚ ਲਿਆ। ਦੂਜਾ ਕਿਹਾ ਸੀ ਕਿ ਮਸੀਤ ਹੇਠੋਂ ਸਵਾ ਪੈਰ ਦਿਨ ਤੇਰੇ ਕਰ ਲਈ, ਮੈਨੂੰ ਮੁਸਲਮਾਨਾਂ ਨੇ ਕੁੱਟਿਆ। ਇਹ ਕਿ ਦੂਜਾ ਜੀ ਤੋਂ ਦੇਵੇਗਾ ਉਹ ਤੇ ਮੰਗੀ ਨਾ। ਕਹਿੰਦੇ ਇੰਨੇ ਧਰੋਹ ਪਹਿਲਾਂ ਗਹਿਣਾ ਰਖਾ ਲਿਆ ਕਰੀ, ਜਿਹੜਾ ਆਪੇ ਹੀ ਮੋੜ ਜਿਆ ਕਰੇ, ਮਤਲਬ ਸੀ ਉਹਦਾ। ਅਤੇ ਹੁਣ ਕਿਵੇਂ ਮਸੀਤ ਹੇਠੋਂ ਪੱਟਣ ਲੱਗੇ, ਮੁਸਲਮਾਨ ਨੇ ਮੈਨੂੰ ਕੁੱਟਿਆ। ਉਹ ਕਹਿਣ ਲੱਗਾ ਇਹ ਵੀ ਤੈਨੂੰ ਦੱਸਦਾ, ਸਵਾ ਪੈਰ ਜੋ ਦਿਨ ਚੜ੍ਹਿਆ ਉਦੋਂ ਸ਼ਾਮ ਸੀ ਦੀ ਉਹਦੇ ਵਿਹੜੇ 'ਚ ਆਈ, ਕਹਿੰਦੇ ਲੈ ਇੱਥੋਂ ਪੱਟ। ਜਦੋਂ ਪੱਟਿਆ ਤੇ ਉੱਥੋਂ ਖਜ਼ਾਨਾ ਮਿਲ ਗਿਆ। ਫਿਰ ਕਹਿੰਦਾ ਥੰਮ ਸ਼ਾਹ ਦਾ ਨਹੀਂ ਪਤਾ। ਕਹਿੰਦੇ ਥੰਮ ਸ਼ਾਹ ਥੰਮਲਾ ਵੇਖਿਆ, ਇੱਕ ਪੋਲਾ ਸੀ ਘਰ 'ਚ, ਕਹਿੰਦੇ ਇਹਨੂੰ ਫੋਲ। ਜਦੋਂ ਫੋਲਿਆ ਉਹਦੇ 'ਚ ਮੋਹਰਾਂ ਨਿਕਲ ਆਈਆਂ। ਇਉਂ ਫਿਰ ਉਹ ਸੁਖੀ ਹੋਇਆ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ,
ਘਰ ਹੁੰਦਾ ਰਤਨ ਪਦਾਰਥ ਭੂਖੇ,
ਇਹ ਘਰ ਦੇ ਵਿੱਚ ਹੀ ਰਤਨ ਮਹਾਰਾਜ ਦਾ ਨਾਮ ਹੈ, ਪਦਾਰਥ ਸਭ ਸੰਤੋਖ ਦਿਆ ਧਰਮ ਵਿਚਾਰ ਹੈ। ਇਹ ਜੀ ਭੁੱਖੇ ਮਰ ਰਹੇ ਹਨ।
ਭਾਗਹੀਣ ਹਰ ਦੂਰੇ।
ਇਹ ਕਰਮਾਂ ਤੋਂ ਹੀਣੇ ਨੂੰ ਹਰੀ ਦੂਰ ਪ੍ਰਤੀਤ ਹੁੰਦਾ ਹੈ।
ਹਰ ਹਰ ਤਿਨ ਕਾ ਦਰਸ ਨਾ ਕਰੀਅਹੁ,
ਹੇ ਹਰ ਪਰਮੇਸ਼ਰ ਉਹਨਾਂ ਦੇ ਦਰਸ਼ਨ ਨਾ, ਹਰ ਹਰ ਦੇ ਪਿਆਰੇ ਉਹਨਾਂ ਦੇ ਦਰਸ਼ਨ ਨਾ ਕਰਿਓ। ਹੇ ਹਰ ਹਰ ਪਰਮੇਸ਼ਰ ਉਹਨਾਂ ਪੁਰਖਾਂ ਦੇ ਦਰਸ਼ਨ ਨਾ ਕਰਾਇਓ ਸਾਨੂੰ,
ਜਿਨੀ ਹਰ ਹਰ ਨਾਮ ਨਾ ਧਿਆਇਆ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਆਪ ਦੇ ਨਾਮ ਨੂੰ ਧਿਆਉਣਾ ਨਹੀਂ ਕੀਤਾ ਇੱਕ ਚਿੱਤ ਹੋ ਕੇ।
ਜਿਨੀ ਦਰਸ਼ਨ
ਜਿਨ੍ਹਾਂ ਜਿਨ੍ਹਾਂ ਨੇ 6 ਦਰਸ਼ਨਾਂ ਵਿੱਚੋਂ, 6 ਸ਼ਾਸਤਰਾਂ ਵਿੱਚੋਂ
ਸਤਿਗੁਰ ਪੁਰਖ ਨਾ ਪਾਇਆ।
ਸਤਿਗੁਰੂ ਪੁਰਖ ਦੇ ਦਰਸ਼ਨਾਂ ਨੂੰ ਨਹੀਂ ਪਾਇਆ, ਬੇਮੁਖ ਲੋਕ ਰਹਿ ਗਏ ਜਿਹੜੇ।